ਗਿਆਰਾਂ ਸੌ ਕਰੋੜ ਦੇ ਕੌਮਾਂਤਰੀ ਸਾਈਬਰ ਘੁਟਾਲੇ ਦਾ ਹੋਇਆ ਪਰਦਾਫਾਸ਼, ਇੱਕ ਜਣਾ ਕਰ ਲਿਆ ਗ੍ਰਿਫਤਾਰ। ਦੱਸ ਦਈਏ ਕਿ ਰਾਜਸਥਾਨ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਇੱਕ ਹਜ਼ਾਰ ਸੌ ਕਰੋੜ ਰੁਪਏ ਦੇ ਵਿਸ਼ਾਲ ਸਾਈਬਰ ਅਪਰਾਧ ਰੈਕਟ ਦਾ ਪਰਦਾਫਾਸ਼ ਕੀਤਾ, ਜਿਸ ਦੇ ਵਿੱਚ ਲੁਧਿਆਣਾ ਦੇ ਸੰਦੀਪ ਭੱਟ ਸਮੇਤ ਛੇ ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਸ ਪੂਰੇ ਖੇਡ ਦੇ ਮਾਸਟਰਮਾਈਂਡ ਚਾਰ ਮਲੇਸ਼ੀਅਨ ਨਾਗਰਿਕ ਨੇ, ਜੋ ਕੰਬੋਡੀਆ ਦੇ ਵਿੱਚ ਬੈਠ ਕੇ ਚੀਨੀ ਗੈਂਗਾਂ ਦੀ ਮਦਦ ਦੇ ਨਾਲ ਕਾਲ ਸੈਂਟਰ ਚਲਾ ਰਹੇ ਸਨ ਅਤੇ ਪੂਰਾ ਰੈਕਟ ਜਿਹੜਾ ਉਹ ਚਲਾਇਆ ਜਾਂਦਾ ਸੀ। ਇਹ ਗੈਂਗ ਬੇਰੁਜ਼ਗਾਰ ਭਾਰਤੀ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਨੌਕਰੀ ਦਾ ਝਾਂਸਾ ਦੇ ਕੇ ਉੱਥੇ ਬੁਲਾਉਂਦੇ ਸੀ ਅਤੇ ਫਿਰ ਉਹਨਾਂ ਦੇ ਦਸਤਾਵੇਜ਼ ਜ਼ਬਤ ਕਰਕੇ ਉਹਨਾਂ ਨੂੰ ਭਾਰਤੀ ਨਾਗਰਿਕਾਂ ਨਾਲ ਠੱਗੀ ਮਾਰਨ ਲਈ ਮਜਬੂਰ ਕਰਦੇ ਸਨ। ਪੁਲਿਸ ਨੇ ਇਸ ਰੈਕਟ ਦੇ ਨਾਲ ਜੁੜੇ ਪੰਜ ਹਜ਼ਾਰ ਤੋਂ ਵੱਧ ਫਰਜ਼ੀ ਸਿਮ ਕਾਰਡ ਅਤੇ WhatsApp account block ਕਰ ਦਿੱਤੇ ਨੇ। ਇਸ ਘੁਟਾਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਜੋਧਪੁਰ ਪੁਲਿਸ ਨੇ ਇੱਕ ਸਿਮ ਕਾਰਡ ਰਾਹੀਂ ਤੇਲੰਗਾਨਾ ਦੇ ਇੱਕ ਵਿਅਕਤੀ ਨਾਲ ਹੋਈ ਅੱਠ ਪੁਆਇੰਟ ਨੌਂ ਕਰੋੜ ਰੁਪਏ ਦੀ ਠੱਗੀ ਦੀ ਜਾਂਚ ਸ਼ੁਰੂ ਕੀਤੀ। Indian Cyber Crime Coordination Centre ਦੀ ਟਰੈਕਿੰਗ ਦੇ ਅਨੁਸਾਰ ਸਤੰਬਰ ਤੋਂ ਨਵੰਬਰ ਦੋ ਹਜ਼ਾਰ ਪੱਚੀ ਦਰਮਿਆਨ ਕੰਬੋਡੀਆ ਦੇ ਵਿੱਚ ਲਗਭਗ ਛੱਤੀ ਹਜ਼ਾਰ ਭਾਰਤੀ ਸਿਮ ਕਾਰਡ ਸਰਗਰਮ ਸਨ, ਜਿਨ੍ਹਾਂ ਰਾਹੀਂ ਦੇਸ਼ ਦੇ ਬੱਤੀ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਡਾਰਕ ਵੈਬ ਰਾਹੀਂ ਮਲੇਸ਼ੀਅਨ ਨਾਗਰਿਕਾਂ ਨੂੰ ਫਰਜ਼ੀ ਸਿਮ ਕਾਰਡ ਸਪਲਾਈ ਕਰਦੇ ਸਨ। ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਹੋਰ ਕੜੀਆਂ ਜੋੜ ਰਹੀ ਹੈ ਤਾਂ ਜੋ ਵਿਦੇਸ਼ਾਂ ਦੇ ਵਿੱਚ ਬੈਠੇ ਮਾਸਟਰਮਾਈਂਡ ਤੱਕ ਪਹੁੰਚਿਆ ਜਾ ਸਕੇ, ਕਿਉਂਕਿ ਇਸ ਤਰੀਕੇ ਦੇ ਨਾਲ ਲਗਾਤਾਰ ਜਿਹੜੇ ਠੱਗੀ ਦੇ ਮਾਮਲੇ ਉਹ ਕੀਤੇ ਜਾਂਦੇ ਨੇ। ਜਿਹੜੇ ਬੇਰੁਜ਼ਗਾਰ ਹੁੰਦੇ ਨੇ, ਉਹਨਾਂ ਨੂੰ ਇਹ ਹੋ ਜਾਂਦਾ ਕਿ ਸਾਨੂੰ ਚਲੋ ਕੰਮਕਾਰ ਮਿਲ ਜਾਵੇਗਾ, ਚਾਰ ਪੈਸੇ ਕਮਾਵਾਂਗੇ ਤੇ ਜਿਨ੍ਹਾਂ ਦੇ ਫੜੇ ਹੋਏ ਨੇ ਉਹਨਾਂ ਦੇ ਉਤਾਰ ਦੇਵਾਂਗੇ ਤੇ ਸਾਨੂੰ ਰੁਜ਼ਗਾਰ ਮਿਲ ਰਿਹਾ। ਪਰ ਰੁਜ਼ਗਾਰ ਦੇ ਨਾਮ ਦੇ ਉੱਤੇ ਕਿਵੇਂ ਲੋਕਾਂ ਦੇ ਨਾਲ ਧੋਖਾਧੜੀ ਕੀਤੀਆਂ ਜਾਂਦੀਆਂ ਨੇ, ਇਸ ਗਿਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਇਸ ਦੇ ਨਾਲ ਸਾਰੀ ਜਿਹੜੀ ਗੱਲ ਉਹ ਨਿਕਲ ਕੇ ਸਾਹਮਣੇ ਆ ਗਈ। ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਵੱਲੋਂ ਬਿਨਾਂ ਕਮਾਈ ਕਰਕੇ ਇਸ ਤਰੀਕੇ ਦੇ ਨਾਲ ਧੋਖੇ ਧੜੀਆਂ ਕਰਕੇ ਪੈਸਾ ਕਮਾਉਣ ਦੀ ਹੋੜ ਲੱਗੀ ਹੋਈ ਹੈ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਆਪਣੇ ਸ਼ਾਤਰ ਦਿਮਾਗ ਦੀ ਵਰਤੋਂ ਕਰਦੇ ਹੋਏ ਗਲਤ ਕੰਮਾਂ ਦੇ ਵਿੱਚ ਆਪਣਾ ਦਿਮਾਗ ਵਰਤਿਆ ਜਾਂਦਾ ਹੈ ਅਤੇ ਠੱਗੀ ਠੋਰੀ ਦੇ ਕੰਮ ਕੀਤੇ ਜਾਂਦੇ ਨੇ, ਲੋਕਾਂ ਦੇ ਨਾਲ ਧੋਖੇ ਕੀਤੇ ਜਾਂਦੇ ਨੇ, ਲੋਕਾਂ ਦੇ ਖਾਤੇ 'ਚੋਂ ਪੈਸੇ ਉਡਾਏ ਜਾਂਦੇ ਨੇ, ਲੋਕਾਂ ਨੂੰ ਧਮਕੀਆਂ ਦੇ ਕੇ ਪੈਸੇ ਮੰਗੇ ਜਾਂਦੇ ਨੇ। ਤਾਂ ਅਜਿਹੇ ਮਾਮਲੇ ਜਿਹੜੇ ਲਗਾਤਾਰ ਵਧਦੇ ਨਜ਼ਰ ਆ ਰਹੇ ਨੇ। Bureau report.